ਮੈਂ ਹਾਂ ਮਿੱਕੀ ਜੈਕਰ। ਜੇਕਰ ਤੁਹਾਡੇ ਵੀ ਬੱਚਿਆਂ ਨੂੰ ਝੂਟੇ ਪਸੰਦ ਨੇ, ਖਿਡੌਣੇ ਪਸੰਦ ਨੇ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਅੱਜ ਕੱਲ ਗਲੀ ਮੁਹੱਲਿਆਂ ਦੇ ਵਿੱਚ ਝੂਟੇ ਦੇਣ ਦੇ ਬਹਾਨੇ, ਖਿਡੌਣੇ ਦੇਣ ਦੇ ਬਹਾਨੇ ਵਿਅਕਤੀ ਘੁੰਮ ਰਹੇ ਨੇ ਜੋ ਕਿ ਤੁਹਾਡੇ ਬੱਚਿਆਂ ਨੂੰ ਬਹਿਕਾ ਸਕਦੇ ਨੇ। ਤਸਵੀਰਾਂ ਦੇ ਵਿੱਚ ਦਿਖ ਰਿਹਾ ਵਿਅਕਤੀ ਇੱਕ ਝੂਟੇ ਲਗਾਉਣ ਵਾਲਾ ਵਿਅਕਤੀ ਸੀ, ਜੋ ਕਿ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਖਿਡੌਣੇ ਦੇ ਕੇ ਬਹਿਕਾ ਦਿੰਦਾ ਸੀਗਾ ਤੇ ਦੱਸਦੇ ਕਿ ਬੱਚਿਆਂ ਦੇ ਲਈ ਉਹ ਸਕੂਲ ਤੋਂ ਬਾਅਦ ਉਹਨਾਂ ਦੇ ਘਰਾਂ ਤੱਕ ਪਹੁੰਚ ਜਾਂਦਾ ਸੀ। ਜੀ ਹਾਂ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਵਿਅਕਤੀ ਝੂਟੇ ਲਗਾਉਂਦਾ ਸੀ ਅਤੇ ਬੱਚਿਆਂ ਦਾ ਪਤਾ ਪੁੱਛਦੇ ਪੁੱਛਦੇ ਸਕੂਲ ਤੋਂ ਘਰ ਤੱਕ ਪਹੁੰਚ ਜਾਂਦਾ ਸੀ। ਜਦੋਂ ਇਸ ਵਿਅਕਤੀ ਦੇ ਵੱਲੋਂ ਇੱਕ ਬੱਚੀ ਦਾ ਪਤਾ ਪੁੱਛਿਆ ਜਾ ਰਿਹਾ ਸੀ ਤੇ ਉਸਦੇ ਘਰ ਤੱਕ ਪਹੁੰਚ ਜਾਂਦਾ ਹੈ, ਤਾਂ ਲੋਕਾਂ ਦੇ ਵੱਲੋਂ ਇਸ ਨੂੰ ਫੜ ਲਿਆ ਜਾਂਦਾ ਹੈ ਅਤੇ ਇਸ ਦੀ ਕਿਸ ਤਰੀਕੇ ਦੇ ਨਾਲ ਰੇਲ ਵੀ ਬਣਾਈ ਜਾਂਦੀ ਹੈ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਦਰਅਸਲ ਹੁਸ਼ਿਆਰਪੁਰ ਦੀ ਘਟਨਾ ਤੋਂ ਬਾਅਦ ਸਾਰੇ ਹੀ ਮਾਪੇ ਤੇ ਲੋਕ ਜਿਹੜੇ ਨੇ ਡਰੇ ਹੋਏ ਨੇ ਕਿ ਆਖਰਕਾਰ ਲੋਕ ਬੱਚਿਆਂ ਦੇ ਨਾਲ ਵੀ ਹੈਵਾਨੀਅਤ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਜਿਸ ਤੋਂ ਬਾਅਦ ਦੇਖ ਸਕਦੇ ਹੋ ਅਜਿਹੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਛੋਟੇ-ਛੋਟੇ ਬੱਚੇ ਸ਼ਿਕਾਰ ਬਣਾਏ ਜਾ ਰਹੇ ਨੇ। ਤੇ ਇਸੇ ਦੌਰਾਨ ਫਗਵਾੜਾ ਦੇ ਵਿੱਚ ਇਸ ਵਿਅਕਤੀ ਦਾ ਆਉਣਾ ਤੇ ਬੱਚਿਆਂ ਦਾ ਪਤਾ ਪੁੱਛਣਾ ਹੈਰਾਨ ਕਰਕੇ ਰੱਖ ਦੇਣ ਵਾਲੀ ਇਹ ਘਟਨਾ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਸ ਦੇ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਜੋ ਕਿ ਆਪਣਾ ਨਾਮ ਲੱਡੂ ਦੱਸ ਰਿਹਾ ਹੈ ਤੇ ਉਹ ਦੱਸਦਾ ਹੈ ਕਿ ਮੈਂ ਬੱਚਿਆਂ ਦੇ ਲਈ ਝੂਟੇ ਲਗਾਉਂਦਾ ਸੀ ਤੇ ਉਹਨਾਂ ਦੇ ਝੂਟੇ ਦੇ ਲਈ ਉਹਨਾਂ ਦਾ ਪਤਾ ਪੁੱਛ ਰਿਹਾ ਸੀ, ਪਰ ਪਤਾ ਪੁੱਛਣ ਦੇ ਲਈ ਸਕੂਲ ਤੱਕ ਜਾਣਾ ਤੇ ਸਕੂਲ ਤੋਂ ਪਤਾ ਪੁੱਛ ਕੇ ਘਰ ਤੱਕ ਜਾਣਾ ਕਿੰਨਾ ਕੁ ਸਹੀ ਹੈ, ਇਹ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਹਾਲਾਂਕਿ ਇਸ ਵਿਅਕਤੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਨਾਂ ਥਾਂ ਦੱਸ ਦਿੱਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ, ਅੱਜ ਇੱਕ ਭਗਤਪੁਰੇ ਦੇ ਵਿੱਚ ਖੜੇ ਆ, ਕੀ ਮਾਮਲਾ ਕੀ ਸਾਰਾ ਇਹ ਜਿਹੜਾ?
ਮਾਮਲਾ, ਮੈਂ ਸੰਜੀਵ ਸ਼ਰਮਾ ਟੀਟੂ, ਮੈਂ ਤਾਂ ਇੱਥੇ ਅਹ, ਸੀਗਾ, ਆਪਣੇ ਵਾਲ ਕਟਿੰਗ ਕਰਵਾ ਰਿਹਾ ਸੀਗਾ ਤੇ ਮੈਨੂੰ ਇੱਥੋਂ ਇੱਕ ਦੋ ਜਣਿਆਂ ਦੇ ਫੋਨ ਆਏ ਆ ਵੀ ਕਹਿੰਦੇ ਕੋਈ ਬੰਦਾ ਫੜ ਹੋਇਆ ਇੱਥੇ, ਵੀ ਸ਼ਾਇਦ ਕੋਈ ਕਿਸੇ ਅਹ, ਲੜਕੀ ਦਾ ਨਾਮ ਪੁੱਛਦਾ ਸੀ। ਜਦੋਂ ਇੱਥੇ ਆ ਕੇ ਕਲੀਅਰ ਕੀਤਾ ਤੇ ਬੰਦਾ ਫੜ ਹੋਇਆ ਸੀਗਾ ਤੇ ਉਹ ਕੋਈ ਖੁ- ਅਹ, ਖੁਸ਼ੀ ਨਾਂ ਦੀ ਕੁੜੀ ਆ, ਉਹਦਾ ਕੋਈ ਨਾਮ ਪਤਾ ਪੁੱਛ ਰਿਹਾ ਸੀਗਾ। ਮੇਰਾ ਖਿਆਲ ਆ ਵੀ ਉਹ ਅਹ, ਸਕੂਲ ਦੇ ਬ- ਅਹ, ਕਿਸੇ ਦੇ ਮਗਰ ਵੀ ਗਿਆ ਆ। ਇਹ ਮੈਡਮ ਆ ਕੇ ਦੱਸਦੇ ਆ, ਇਹ ਆਪਣੀ ਕੁੜੀ ਨੂੰ ਛੱਡਣ ਗਏ ਸੀਗੇ, ਉੱਥੋਂ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਖੁਸ਼ੀ ਨਾਂ ਦੀ ਕੋਈ ਕੁੜੀ ਨੂੰ ਲੱਭਦਾ ਸੀਗਾ। ਸੋ ਜਦੋਂ ਉਹਨਾਂ ਦੇ ਘਰੇ ਵੀ ਪਤਾ ਕੀਤਾ, ਕਹਿੰਦੇ ਘਰੇ ਵੀ ਉਹਦੀ ਮੰਮੀ ਨੇ ਦੱਸਿਆ ਉਹਦਾ, ਜਿਹਦਾ ਨਾਂ ਸ਼ੀਲਾ ਆ ਸ਼ਾਇਦ, ਮੇਰਾ ਖਿਆਲ ਆ ਉਹਦੇ ਅਹ, ਵੀ ਬਾਪ ਦਾ ਨਾਮ ਸੰਤੋਸ਼ ਵਾ, ਉਹ ਉਹਨਾਂ ਦੀ ਕੁੜੀ ਨੂੰ ਕਹਿੰਦੇ ਲੱਭਦਾ ਸੀਗਾ। ਉਹ ਤਾਂ ਇੱਥੇ ਝੂਲੇ ਲਾਉਂਦਾ ਆ ਤੇ ਝੂਲੇ ਲਾਇਓ ਆ। ਅੱਗੇ ਵੀ ਕਹਿੰਦੇ ਇੱਕ ਦੋ ਸ਼ਿਕਾਇਤਾਂ ਆਈਆਂ, ਜਿੱਦਾਂ ਮਹੱਲੇ ਵਿੱਚ ਦੱਸਦੇ ਆ ਵੀ ਇਹ ਨਿਆਣਿਆਂ ਨੂੰ ਆਪ ਸਗੋਂ ਲੈ ਕੇ ਜਾਂਦਾ ਉੱਥੇ ਝੂਲਿਆਂ ਉੱਤੇ ਝੂਟੇ ਦੇਣ ਵਾਸਤੇ ਧੱਕੇ ਦੇ ਨਾਲ। ਸੋ ਆਪਾਂ ਤਾਂ ਇਹ ਕਹਿੰਦੇ ਵੀ ਜੋ ਵੀ ਹੈਗੀ ਆ ਬਣਦੀ ਕਾਰਵਾਈ ਉਹਦੇ ਤੇ ਕਰਨੀ ਚਾਹੀਦੀ ਆ, ਜਿਹੜਾ ਵੀ ਜੋ ਸੱਚਾਈ ਆ ਉਹ ਸਾਹਮਣੇ ਆਣੀ ਚਾਹੀਦੀ ਆ। ਤੇ ਮੈਂ ਤਾਂ ਲੋਕਾਂ ਨੂੰ ਵੀ ਇਹੀ ਰਿਕੁਐਸਟ ਕਰਨਾ ਚਾਹੁੰਦਾ ਵੀ ਅੱਗੇ ਨਾਲੋਂ ਜਾਗਰੂਕ ਆਪਾਂ ਨੂੰ ਵੀ ਹੋਣਾ ਪੈਣਾ, ਕੱਲਾ ਕਾਨੂੰਨ ਦੇ ਸਿਰ ਤੇ ਨਹੀਂ ਸਿੱਟਣਾ ਪੈਣਾ ਹੈਗਾ। ਆਪਾਂ ਨੂੰ ਵੀ ਥੋੜਾ ਨੂੰ ਇਕੱਠ ਹੋ ਇਕੱਠੇ ਹੋ ਕੇ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਕਰਦੇ ਇਹਨਾਂ ਦੇ ਉੱਤੇ ਥੋੜੀ ਨੱਥ ਪਾਣੀ ਚਾਹੀਦੀ ਹੈ ਜੀ।
ਤੇ ਪੁਲਿਸ ਮਾਮਲਾ ਸ਼ਿਕਾਇਤ ਕੀਤੀ ਹੈ ਜੀ?
ਪੁਲਿਸ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਹਾਂਜੀ, ਪੁਲਿਸ ਆਈ ਹੈ, ਪੁਲਿਸ ਆ ਕੇ ਲੈ ਗਈ ਉਹਨਾਂ ਨੂੰ।
ਕੋਈ ਪਤਾ ਚੱਲਾ ਕਿੱਥੇ ਦਾ ਵਿਅਕਤੀ ਹੈ, ਕਿੱਥੇ ਦਾ ਰਹਿਣ ਵਾਲਾ?
ਇਹ ਕਿੱਥੇ ਦਾ? ਚੱਕ ਪੰਡੋਰੀ ਦਾ ਕਹਿੰਦੇ ਆ। ਇਹ ਫੇ ਇਹ ਵੀ ਮੁੰਡਾ ਆਪਣੇ ਇੱਥੇ ਰਾਮਪੁਰੇ ਦਾ ਹੈਗਾ ਰੂਪਾ, ਇਹ ਉਧਰ ਜਾਂਦਾ ਰਹਿੰਦਾ ਅਹ, ਕੰਮ ਦੇ ਸਿਲਸਿਲੇ ਵਿੱਚ। ਇਹਨੂੰ ਵੀ ਪਤਾ ਕੀਤਾ ਸੀਗਾ, ਇਹ ਪਛਾਣ ਦੇ ਵਿੱਚ ਆਇਆ ਤਾਂ ਹੈ ਨਹੀਂਗਾ। ਬਾਕੀ ਹੁਣ ਕਲੀਅਰ ਹੋਏਗਾ, ਪੁਲਿਸ ਜਦੋਂ ਵੈਰੀਫਾਈ ਕਰੇਗੀ ਤਾਂ।
ਜੀ ਆਪਣਾ?
ਮੈਂ ਇੱਥੇ ਦੀ ਐਮਸੀ ਪ੍ਰਿਤਪਾਲ ਕੌਰ ਤੁੱਲੀ।
ਹਾਂ, ਮਾਮਲਾ ਕੀ ਹੈ ਮੈਡਮ ਇਹ ਜਿਹੜਾ ਸਵੇਰੇ ਸਵੇਰੇ ਮਤਲਬ ਕਿ ਅੱਜ ਇੱਕ?
ਅੱਜ ਸਵੇਰੇ ਸਾਢੇ ਕੁ ਅੱਠ ਵਜੇ ਮੈਨੂੰ ਕਾਲ ਆਈ ਹੈ ਅ, ਬੰਟੀ ਭਾਈ ਦੀ, ਕਹਿੰਦੇ ਦੋ ਮਿੰਟ ਇੱਥੇ ਆਇਓ। ਜਦੋਂ ਆ ਕੇ ਦੇਖਿਆ ਤੇ ਪਤਾ ਲੱਗਾ ਵੀ ਆਹ ਬੰਦਾ ਫੜਿਆ ਹੋਇਆ ਸੀਗਾ। ਤੇ ਜਦੋਂ ਬੰਦੇ ਦੇ ਬਾਰੇ ਪਤਾ ਕੀਤਾ ਤੇ ਇਹ ਲੇਡੀਜ਼ ਵਿਚਾਰੇ ਜਿਨ੍ਹਾਂ ਦੀ ਬੱਚੀ ਸੀਗੀ ਕੋਈ ਤਕਰੀਬਨ ਛੇ ਸਾਲ ਦੀ, ਇਹ ਕਹਿੰਦੇ ਵੀ ਜਦੋਂ ਇੱਥੇ ਮੇਲਾ ਲੱਗਿਆ ਸੀ, ਇਹਨੇ ਝੂਲੇ ਲਾਏ ਸੀ, ਉਹ ਝੂਲੇ ਲੈਣ ਆਂਦੀ ਹੋਣੀ ਹੈ। ਤੇ ਅੱਜ ਉਹਦੇ ਘਰ ਤੱਕ ਪਹੁੰਚ ਗਿਆ। ਘਰ ਜਾ ਕੇ ਉਹਦਾ ਘਰ ਪੁੱਛਿਆ, ਫਿਰ ਉਸ ਤੋਂ ਬਾਅਦ ਉਹ ਪੁੱਛਿਆ ਕਿ ਜੇ ਘਰ ਨਹੀਂ ਹੈਗੀ ਤੇ ਕਿਹੜੇ ਸਕੂਲ ਪੜ੍ਹਦੀ ਹੈ, ਤੇ ਉਹਦੇ ਸਕੂਲ ਤੱਕ ਵੀ ਪਹੁੰਚਿਆ। ਇੱਥੇ ਕੱਲੀ ਇਹ ਕੁੜੀ ਦਾ ਮਸਲਾ ਨਹੀਂ ਸਾਹਮਣੇ ਆਇਆ, ਇਹਨੂੰ ਦੇਖ ਕੇ ਘੱਟੋ ਘੱਟ ਪੰਜ ਤੋਂ ਸੱਤ ਬੱਚੀਆਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ। ਉਹ ਵਿਚਾਰੀ ਬੱਚੀਆਂ ਜਿਹੜੀਆਂ ਡਰਦੀਆਂ ਦੱਸਦੀਆਂ ਨਹੀਂ ਸੀਗੀਆਂ ਕਿ ਇੱਥੇ ਅਸੀਂ ਕਈ ਵਾਰ ਲੰਗਰ ਵੀ ਖਾਣ ਆਣਾ ਤੇ ਸਾਨੂੰ ਬੁਲਾ ਕੇ ਪੈਸਿਆਂ ਦਾ ਲਾਲਚ ਵੀ ਦੇਣਾ ਤੇ ਗਲਤ ਹਰਕਤ ਵੀ ਮੇਰੇ ਨਾਲ ਕਰਨੀ ਹੈ। ਪਰ ਬੱਚੇ ਛੋਟੇ ਹੋਣ ਦੇ ਨਾਤੇ ਮਤਲਬ ਡਰਦੇ ਸੀਗੇ। ਆ ਛੋਟਾ ਜਿਹਾ ਬੱਚਾ ਜਿਹੜਾ ਦੱਸ ਰਿਹਾ ਵੀ ਮੈਨੂੰ ਇਹਨੇ ਪੁੱਛਣਾ ਵੀ ਖੁਸ਼ੀ ਦਾ ਘਰ ਕਿੱਥੇ ਹੈ, ਖੁਸ਼ੀ ਦਾ ਘਰ ਪੁੱਛ ਕੇ ਉੱਥੇ ਇਹਨੇ ਪਹੁੰਚਣਾ, ਜਾਂ ਪਤਾ ਨਹੀਂ ਬੱਚੇ ਨਾਲ ਕੀ ਕਰਦਾ ਸੀ, ਕੀ ਨਹੀਂ ਸੀ ਕਰਦਾ।
ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਬੱਚੇ ਤਕਰੀਬਨ ਜਿਹੜੀ ਮੈਂ ਏਜ ਦੇਖੀ ਹੈ, ਅਹ ਮਤਲਬ ਤਿੰਨ ਤੋਂ ਛੇ, ਸੱਤ, ਅੱਠ ਸਾਲ ਇੱਦਾਂ ਤੱਕ ਦੇ ਬੱਚੇ ਹੈ, ਔਰ ਖਾਸ ਕਰਕੇ ਬੱਚੀਆਂ ਜਿਨ੍ਹਾਂ ਦੇ ਮਗਰ ਇਹ ਜਾਂਦਾ ਹੈ।
ਤੇ ਕਿੱਥੇ ਦਾ ਵਿਅਕਤੀ ਰਹਿਣ ਵਾਲਾ, ਕੁਝ ਪਤਾ ਚੱਲਿਆ?
ਮੈਨੂੰ ਇਹ ਆਪਣੇ ਆਪ ਨੂੰ ਪਹਿਲੇ ਸੰਗਤਪੁਰ ਕਹਿੰਦਾ ਸੀ, ਹੁਣ ਇਸ ਟਾਈਮ ਪੰਡੋਰੀ ਦਾ ਕਹਿ ਰਿਹਾ। ਉੱਥੇ ਕੋਈ ਦੇਵਾ ਜੀ ਹੈ, ਕਹਿੰਦਾ ਜੀ ਮੈਂ ਉਹਦਾ ਭਰਾ ਹਾਂ। ਬਾਕੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਤੇ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ ਗਿਆ।
ਤੇ ਇੱਥੇ ਕੀ ਕਰਨ ਆਇਆ ਸੀਗਾ?
ਇੱਥੇ ਆ ਪਿੱਛੇ ਕਿਤੇ ਝੂਲੇ ਇਹਨਾਂ ਨੇ ਹੋਰ ਲਾਏ ਹੋਏ ਆ। ਇਹਦਾ ਸਾਥੀ ਵੀ ਜਿਹੜਾ ਹੈਗਾ ਹੈ, ਇਹ ਲੇਬਰ ਦਾ ਕੰਮ ਕਰਦਾ ਉਹਦੇ ਨਾਲ, ਇਹ ਉੱਥੇ ਕਰਕੇ ਇੱਥੇ ਘੁੰਮਦਾ ਪਿਆ।
ਕੋਈ ਇਹਨੇ ਨਾ ਕੋਈ ਇਹਨੇ ਨਾਮ ਵਗੈਰਾ ਬਤਾਇਆ?
ਇਹ ਆਪਣਾ ਨਾਮ ਲੱਡੂ ਦੱਸਦਾ ਹੈ, ਬਾਕੀ ਪਤਾ ਨਹੀਂ ਹੁਣ ਸੱਚਾਈ ਕੀ ਹੈ ਇਹਦੇ ਵਿੱਚ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਆਪਾਂ ਸ਼ਿਕਾਇਤ ਕੀਤੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਹੂੰਗੀ ਕਿ ਇਦਾਂ ਦੇ ਬੰਦਿਆਂ ਤੇ ਨੱਥ ਪਾਣੀ ਚਾਹੀਦੀ ਹੈ ਜਿਹੜੇ ਅਣਜਾਣ ਬੰਦੇ, ਮੈਨੂੰ ਨਹੀਂ ਪਤਾ ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ, ਲੇਕਿਨ ਜਿਹੜਾ ਵੀ ਹੋਊਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਤੇ ਇਸ ਕਰਕੇ ਇਦਾਂ ਦੇ ਬੰਦਿਆਂ ਤੇ ਨੱਥ ਪਾਓ, ਨਹੀਂ ਤੇ ਅਸੀਂ ਸਾਰੇ ਅਹ, ਇਹਦਾ ਇਦਾਂ ਦੇ ਬੰਦੇ ਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ।
ਹਾਂਜੀ, ਮੇਰਾ ਨਾਮ ਜਸਵੀਰ ਕੌਰ ਆ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਤੇ ਗੋਬਿੰਦਪੁਰਾ ਮਹੱਲਾ।
ਅੱਜ ਭਗਤਪੁਰੇ ਬਾਹਰ ਖੜੇ ਆ, ਕੀ ਮਾਮਲਾ ਕੀ ਸਾਰਾ?
ਹਾਂਜੀ ਸਰ, ਮੈਂ ਐਕਚੁਅਲੀ ਹੁਣੇ ਹੀ ਆਪਣੇ ਇੱਥੇ ਮੇਰੀ ਭੈਣ ਬਣੀ ਆ, ਮੈਂ ਉਹਨਾਂ ਦੇ ਆਈ ਸੀਗੀ। ਸਵੇਰੇ ਸਾਢੇ ਅੱਠ ਵਜੇ ਮੈਂ ਇੱਥੇ ਬੱਚੇ ਨੂੰ, ਆਪਣੇ ਦੋਹਤੇ ਨੂੰ ਛੱਡਣ ਆਈ ਸੀਗੀ ਤੇ ਮੈਂ ਐਕਚੁਅਲੀ ਨਾ ਸਕੂਲ ਵਿੱਚ ਬੱਚੇ ਨੂੰ ਅੰਦਰ ਐਂਟਰੀ ਕੀਤੀ ਆ ਤੇ ਮੈਡਮ ਨੂੰ ਕਿਹਾ ਕਿ ਇਹਦਾ ਝੋਲਾ ਫੜ ਲਓ ਤੇ ਤੁਸੀਂ ਇਹਨੂੰ ਲੈ ਜਾਓ। ਮੈਂ ਕਿਹਾ ਵੀ ਪੇਪਰ ਆ ਜਲਦੀ ਮੈਂ ਲੈਣ ਆਉਂਗੀ, ਮੁੰਡਾ ਠੀਕ ਨਹੀਂ ਹੈਗਾ। ਤੇ ਮਗਰ ਇੱਕ ਭਈਆ ਆਇਆ ਮੇਰੇ ਤੇ ਉਹ ਮੈਡਮ ਨੂੰ ਪੁੱਛਦਾ ਆਣ ਕੇ, ਮੇਰੇ ਪਿੱਛੇ ਅੜ ਕੇ ਤਾਂ ਨਾਲੇ ਮੋਹਰੇ ਖੜ ਗਿਆ ਵੀ ਮੈਡਮ ਨੂੰ ਕਹਿੰਦਾ ਆ ਕਿ ਵੀ ਖੁਸ਼ੀ ਨਾਮ ਦੀ ਵੀ ਇੱਥੇ ਲੜਕੀ ਪੜ੍ਹਦੀ ਆ। ਉਹ ਕਹਿੰਦੀ ਜੀ ਨਹੀਂ, ਇਸ ਨਾਮ ਦਾ ਕੋਈ ਬੱਚਾ ਨਹੀਂ ਇੱਥੇ ਪੜ੍ਹਦਾ, ਤੇ ਵੀ ਤੁਸੀਂ ਇੱਧਰ ਹੈ ਨਾ ਪਿੱਛੇ ਇੱਕ ਸਕੂਲ ਆ, ਉੱਥੇ ਜਾ ਕੇ ਪਤਾ ਕਰ ਲਓ। ਸਰ, ਉੱਥੋਂ ਵੀ ਉਹ ਨਿਕਲ ਗਿਆ ਸੀਗਾ। ਹਾਂਜੀ।
ਤੇ ਕੀ ਨਾਂ ਕੀ ਆ ਉਹ ਜੇ ਬੱਚਿਆਂ ਦੇ, ਕੁਝ ਪਤਾ?
ਹਾਂਜੀ।
ਜਿਹਨਾਂ ਨੂੰ ਬੱਚਿਆਂ ਦੇ ਘਰ ਗਏ ਆ, ਉਹਨਾਂ ਦਾ ਨਾਮ ਵਗੈਰਾ ਹੈ ਬੱਚਿਆਂ ਦਾ ਕੁਝ ਪਤਾ? ਨਾਮ ਕੀ ਹੈ ਜਿਹੜੇ ਬੱਚਿਆਂ ਦਾ, ਜਿਨ੍ਹਾਂ ਦੇ ਘਰ ਇਹ ਭਈਆ ਗਿਆ ਸੀ ਲੈਣ ਲਈ ਬੱਚੇ, ਉਹਨਾਂ ਘਰ ਉਹਦੇ ਮ- ਹਾਂਜੀ।
ਕਿਹਦਾ ਸਰ? ਨਹੀਂ, ਸਕੂਲ 'ਚ ਗਿਆ ਸੀ ਸਰ। ਨਹੀਂ, ਘਰ ਦਾ ਨਹੀਂ ਮੈਨੂੰ ਪਤਾ ਹੈਗਾ, ਮੈਂ ਤਾਂ ਆਪਣੇ ਬੱਚੇ ਨੂੰ ਛੱਡਣ ਆਈ ਸੀ ਸਕੂਲ ਦੇ ਵਿੱਚ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਸਰ, ਮੈਨੂੰ ਥੋੜੀ ਪਤਾ ਕੌਣ ਹੈ, ਆਪਣੇ ਬੱਚੇ ਨੂੰ ਲੱਗ ਸਕਦਾ।
ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ ਸਰ ਜੀ, ਮੈਂ ਤਾਂ ਆਪਣਾ ਬੱਚਾ ਛੱਡ ਕੇ ਚੱਲ ਗਈ ਸੀ, ਮੈਨੂੰ ਉਹਦੇ ਬਾਰੇ।
ਪੁਲਿਸ ਪੁਲ- ਤੁਸੀਂ ਤਾਂ ਛੱਡੇ ਆਏ ਆ, ਪੁਲਿਸ ਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ?
ਹਾਂਜੀ।
ਪੁਲਿਸ।
शीला देवी,
शीला देवी जी, कहाँ रहते हैं आप?
पीड़ित नगर, पीड़ित नगर।
हैं? हाँ, क्या बात है, आप यहाँ खड़े हुए हैं आज?
ये मेरा घर पर गया था मेरे कुड़ी को ढूंढने के लिए, तो हम सोचे मेरा घर वाला को बुलाने आया है, मेरे को पता नहीं लगा। फिर मेरा कुड़ी दसा कि मम्मी ये गलत बंदा है, ये झूला वाला अंकल है। फिर हम इसके पीछे भागे, हम बोले अंकल जी अंकल जी खड़े हो जाइए, क्या गल है? बोलता कुछ नहीं, मेरा काम हो गया। फिर भी हम जा करके स्कूल में बोले तो स्कूल में बोलता स्कूल वाली दीदी कहाँ ये कल आया था ढूंढने के लिए। तो फिर इसके पीछे आए तो मेरा घर वाला आया तो इसको हम ढूंढने के लिए आए तो ताता ये जंगल किधर बढ़ गया।
आपके आपके बच्चे का नाम क्या है?
मेरा बच्चे का नाम है, एक का बड़ी का नाम है कोमल, महक मोहन, मोहन महक,
है जी? कोमल,
मोहन महक।
क्या नाम क्या है?
दूसरे का नाम महक है।
महक। दोनों को लेने आया था ये?
महक महक को ढूंढने आया था ये, ये छोटी वाली कुड़ी को ढूंढने आया था।
हाँ जी। कितने कितने साल के बच्चे हैं आपके?
एक छह साल का है, आठ साल का है।
छः और आठ साल के।
हाँ जी, हाँ जी, स्कूल में पढ़ता, जनता मॉडल, जनता मॉडल स्कूल।
तो स्कूल में पढ़ते हैं? कौन से स्कूल में पढ़ते हैं? जनता मॉडल स्कूल में।
ये स्कूल के अंदर पढ़ रहा था। मेरा भंजा को दे दिया गिलास, बोला यहाँ बैठो हम आते हैं बच्चे को लेकर के। इसके पीछे नहीं आते, ये बच्चा को लेकर आ जाता।
ये बच्चा उड़ाने के लिए आया था, है ना?
हाँ जी, ये बच्चे उड़ाने के लिए आया जाता।
तो क्या मांग रखते हैं प्रशासन से आप? पुलिस प्रशासन से क्या मांग रखते हैं?
इंसाफ चाहिए कि ये ऐसी हरकत नहीं करे किसी बच्चे के नाल, ये किसी बच्चे के नाल ऐसी हरकत नहीं करे।
ਜੀ, ਨਹੀਂ ਕਰਦੇ, ਨਹੀਂ ਕਰਦੇ। ਨਹੀਂ ਕਰਦੇ ਜੀ, ਨਹੀਂ ਕਰਦੇ।